ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਐਸਐਸਪੀ ਸ਼੍ਰੀ ਮੁਕਸਰ ਸਾਹਿਬ ਸ਼੍ਰੀ 파ਗਿੰਤ ਮੀਨਾ ਜੀ ਦੀ ਦਿਸ਼ਾ ਨਿਰਦੇਸ਼ੇਟ ਇਲੈਕਸ਼ਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਮਿਤੀ 16 4 24 ਨੂੰ ਇੱਕ ਮੁਖਬਰੇ ਖਾਸ ਦੀ ਇਨਫੋਰਮੇਸ਼ਨ ਤੇ ਸੀਆਈਏ ਮਲੋਟ ਅਤੇ ਏਜੀਟੀਐਫ ਪੰਜਾਬ ਦੇ ਕੰਬਾਈਨਡ ਆਪਰੇਸ਼ਨ ਹੇਠ ਦੋ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ ਜੋ ਕਿ ਬਠਿੰਡਾ ਚੌਂਕ ਵਿਚ ਇਹਨਾਂ ਦੀ ਗੱਡੀ ਚਿੱਟੀ ਆਲਟੋ ਰੋਕੀ ਗਈ ਤੇ ਦੌਰਾਨੇ ਤਲਾਸ਼ੀ ਇਹਨਾਂ ਪਾਸੋਂ 2 ਪਿਸਤੌਲ 32 ਬੋਰ ਅਤੇ 10 जिंदा राउंड 32 ਬੋਰ ਦੇ ਬਰਾਮਦ ਹੋਏ ਹਨ ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਇਹ ਬੰਬੀਹਾ ਗੈਂਗ ਨਾਲ ਸੰਬੰਧਿਤ ਗੈਂਗਸਟਰ ਸਨ ਜੋ ਕਿ ਸ੍ਰੀ ਮੁਕਸਰ ਸਾਹਿਬ ਵਿਖੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਫਿਰਾਕ ਵਿੱਚ ਸਨ ਸਰੀਰ ਨੂੰ ਕੱਲੇ ਮੁਕਸਰ ਸਾਹਿਬ ਇਹ ਦੋਨੋਂ ਦੋਸ਼ੀ ਗੁਰਮੀਤ ਸਿੰਘ ਵਾਸੀ ਅਬਨ ਖਰਾਨਾ ਤਹਿਸੀਲ ਲੰਬੀ ਅਤੇ ਅਨਮੋਲਦੀਪ ਸਿੰਘ ਵਾਸੀ ਧਿਆਣਾ ਇਹ ਵੀ ਲੰਬੀ ਸਬਡਿਵੀਜ਼ਨ ਦੇ ਹਨ ਇਹਨਾਂ ਤੇ ਪਹਿਲਾਂ ਵੀ 307 ਵਗੈਰਾ ਦੇ ਮੁਕਦਮੇ ਦਰਜ ਹਨ ਸਰ ਇਹਦਾ ਪਤਾ ਲੱਗਿਆ ਕਿ ਕੀ ਵਾਰਦਾਤ ਨੂੰ ਦੰਦ ਨਹੀਂ ਹਜੇ ਕੋਈ ਵਾਰਦਾਤ ਕਲੀਅਰ ਨਹੀਂ ਹੋਈ ਹੈ ਬਟ ਇਹ ਡੈਸਪਰੇਟ ਸੀਗੇ ਨਾ ਕੋਲ ਵੈਪਨ ਵੀ ਰਿਕਵਰ ਹੋਏ ਨੇ ਕਿਸੇ ਵਾਰਦਾਤ ਨੂੰ ਇਲਜਾਮ ਦੇ ਸਕਦੇ ਸਨ ਦੋ ਪਿਸਟਲ ਬੱਤੀ ਬੋਰ ਦੇ ਤੇ 10 ਜਿੰਦਾ ਰੌਂ ਦੇ ਨਾਲ ਕੋਲ ਬੱਤੀ ਬੋਰ ਦੇ ਬਰਾਮਦ ਹੋਇਆ। ਉਹ ਅੰਡਰ ਸੈਕਸ਼ਨ 307 323 34 ਦੋ ਮੁਕਦਮੇ ਗੁਰਮੀਤ ਸਿੰਘ ਤੇ ਹਨ ਇੱਕ ਮੁਕਦਮਾ 307 ਦਾ ਅਨਮੋਲ ਦੀਪ ਤੇ ਹੈ ਜੋ ਕਿ ਥਾਣਾ ਲੰਬੀ ਦੇ ਵਿੱਚ ਦਰਜ ਹਨ ਲੰਬੀ ਅਤੇ ਮਲੋਟ ਦੇ ਵਿੱਚ ਦਰਜਾ ਜਨਮ ਕਰਦੀ ਨਹੀਂ ਫਿਲਹਾਲ ਇਹ ਦੋਨਾਂ ਦਾ ਹੀ ਰੋਲ ਸਾਹਮਣੇ ਆਇਆ ਕੋਈ ਅੱਗੇ ਨਹੀਂ ਕਿਸੇ ਦਾ ਹੋਰ ਰੋਲ ਸਾਹਮਣੇ ਆਇਆ ਅ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਐਸਐਸਪੀ ਸ਼੍ਰੀ ਮੁਖਸਰ ਸਾਹਿਬ ਸ਼੍ਰੀ 파ਗਿੰਦਰ ਮੀਨਾ ਜੀ ਦੀ ਦਿਸ਼ਾ ਨਿਰਦੇਸ਼ੇਕ ਇਲੈਕਸ਼ਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਮਿਤੀ 16 4 24 ਨੂੰ ਇੱਕ ਮੁਖਬਰੇ ਖਾਸ ਦੀ ਇਨਫੋਰਮੇਸ਼ਨ ਤੇ ਸੀਆਈਏ ਮਲੋਟ ਅਤੇ ਏਜੀਟੀਐਫ ਪੰਜਾਬ ਦੇ ਕੰਬਾਈਨਡ ਆਪਰੇਸ਼ਨ ਹੇਠ ਦੋ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ ਜੋ ਕਿ ਬਠਿੰਡਾ ਚੌਂਕ ਵਿੱਚ ਇਹਨਾਂ ਦੀ ਗੱਡੀ ਚਿੱਟੀ ਆਲਟੋ ਰੋਕੀ ਗਈ ਤੇ ਦੌਰਾਨੇ ਤਲਾਸ਼ੀਯਾ ਨਾ ਪਾਸੋਂ ਦੋ ਪਿਸਤੌਲ 32 ਬੋਰ ਅਤੇ 10 ਜ਼ਿੰਦਾ ਰਾਉਂਡ 32 ਬੋਰ ਦੇ ਬਰਾਮਦ ਹੋਏ ਹਨ ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਇਹ ਬੰਬੀਹਾ ਗੈਂਗ ਨਾਲ ਸੰਬੰਧਿਤ ਗੈਂਗਸਟਰ ਸਨ ਜੋ ਕਿ ਸ੍ਰੀ ਮੁਕਸਰ ਸਾਹਿਬ ਵਿਖੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਫਿਰਾਕ ਵਿੱਚ ਸਨ ਸਰੀਰ ਨੂੰ ਕਾਨੂੰਨ ਮੁਕਦਮੇ ਦੇ ਇਹ ਦੋਨੋਂ ਦੋਸ਼ੀ ਗੁਰਮੀਤ ਸਿੰਘ ਵਾਸੀ ਅਬੂਲਖਰਾਨਾ ਤਸੀਲ ਲੰਬੀ ਅਤੇ ਅਨਮੋਲਦੀਪ ਸਿੰਘ ਵਾਸੀ ਧਿਆਣਾ ਇਹ ਵੀ ਲੰਬੀ ਸਬਡਿਵੀਜ਼ਨ ਦੇ ਹਨ ਇਹਨਾਂ ਤੇ ਪਹਿਲਾਂ ਵੀ 307 ਵਗੈਰਾ ਦੇ ਮੁਕਦਮੇ ਦਰਜ ਹਨ ਸਰ ਇਹਦਾ ਪਤਾ ਲੱਗਦਾ ਕਿ ਕਿਹੜੀ ਵਾਰਦਾਤ ਨੂੰ ਨਹੀ ਹਜੇ ਕੋਈ ਵਾਰਦਾਤ ਕਲੀਅਰ ਨਹੀਂ ਹੋਈ ਹੈ ਬਟ ਇਹ ਡੈਸਪਰੇਟ ਸਿਗੇ ਇਹਨਾਂ ਕੋਲ ਵੈਪਨ ਵੀ ਰਿਕਵਰ ਹੋਏ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇ ਸਕਦੇ ਸਨ ਕਿੰਨੇ ਵੈਪਨ ਸੀ ਦੋ ਪਿਸਟਲ 32 ਬੋਰ ਦੇ ਤੇ 10 ਜਿੰਦਾ ਰਾਉਂਡ ਇਹਨਾਂ ਕੋਲ 32 ਬੋਰ ਦੇ ਬਰਾਮਦ ਹੋਇਆ ਕਿੰਨੇ ਕੰਮ ਕਰਦੇ ਆਪਿਆ ਕਾਹਦੇ ਦੀ ਉਹ ਅੰਡਰ ਸੈਕਸ਼ਨ 307 323 34 ਦੋ ਮੁਕਦਮੇ ਗੁਰਮੀਤ ਸਿੰਘ ਤੇ ਹਨ ਇੱਕ ਮੁਕਦਮਾ 307 ਦਾ ਅਨਮੋਲ ਦੀਤੇ ਹੈ ਜੋ ਕਿ ਥਾਣਾ ਲੰਬੀ ਦੇ ਵਿੱਚ ਦਰਜਨ ਲੰਬੀ ਅਤੇ ਮਲੋਟ ਦੇ ਵਿੱਚ ਦਰਜਨ ਮੁਕਦਮਾ ਫਿਲਹਾਲ ਇਹ ਸਮਝ ਵਰਦਾ ਸੀ ਜਾਣਦੇ ਜੇ ਕੋਈ ਹੋਰ ਵੀ ਇਹਨਾਂ ਨਾਲ ਨਹੀਂ ਫਿਲਹਾਲ ਇਹ ਦੋਨਾਂ ਦਾ ਹੀ ਰੋਲ ਸਾਹਮਣੇ ਆਇਆ ਕੋਈ ਅੱਗੇ ਨਹੀਂ ਕਿਸੇ ਦਾ ਹੋਰ ਰੋਲ ਸਾਹਮਣੇ ਆਇਆ